ਆ। ਸਾਡੇ ਮੱਝਾਂ ਦੇ ਲੱਗੇ ਪਏ ਸੀ ਚਿੱਚੜ ਬਾਹਲੇ, ਤੇ ਬਾਈ ਕਹਿੰਦਾ ਚਿੱਚੜ ਆਪਾਂ 3 ਦਿਨਾਂ ਦੇ ਵਿੱਚ ਸਾਰੇ ਝਾੜ ਦਿਆਂਗੇ। ਤੇ ਆਹ ਦੇਖੋ ਜੜੀਆਂ ਬੂਟੀਆਂ, ਪਤਾ ਨਹੀਂ ਕਿਹੜੇ ਪਹਾੜਾਂ ਤੋਂ ਲਿਆਂਦੀਆਂ।
ਆਹ ਚੀਜ਼ਾਂ ਹੁੰਦੀਆਂ ਨੇ ਬਾਈ ਸਾਡੇ ਕੋਲ।
ਹੈਂ ਬਾਈ?
ਇਹ ਸਾਰੀਆਂ ਚੀਜ਼ਾਂ ਹੁੰਦੀਆਂ ਜੀ।
ਪਹਿਲਾਂ ਦਵਾਈਆਂ ਦੱਸ ਬਾਈ, ਕਿਹੜੀਆਂ ਕਿਹੜੀਆਂ?
ਆਹ ਦੇਖੋ ਜੀ, ਇਹ ਹੁੰਦੀਆਂ ਨੇ ਹਰੜਾਂ।
ਹਰੜ।
ਹਾਂਜੀ, ਇਹ ਲੀਵਰ ਮਿਹਦੇ ਨੂੰ ਸੈੱਟ ਰੱਖਦੀ, ਡਾਈਜੈਸ਼ਨ ਬਿਲਕੁਲ ਠੀਕ ਰਹਿੰਦਾ ਇਹਦੇ ਨਾਲ।
ਠੀਕ ਆ ਬਾਈ।
ਆਹ ਹੁੰਦਾ ਜੀ ਚਰਾਇਤਾ।
ਚਰਾਇਤਾ।
ਜਿਹੜੇ ਚਿੱਚੜ ਪੈ ਜਾਂਦੇ, ਜੂਆਂ ਕਰਲੀਆਂ ਲੱਗ ਜਾਂਦੀਆਂ ਨੇ, ਜੰਮ ਜੂੰ ਹੋ ਜਾਂਦੀਆਂ ਨੇ। ਆਹ ਜੀਰਾ ਡੰਡੀ ਹੁੰਦੀ ਜੀ, ਦੁੱਧ ਵਧਾਉਂਦੀ ਹੈ।
ਠੀਕ ਆ ਬਾਈ, ਇਹ ਜੀਰਾ ਡੰਡੀ ਇਹ ਦੁੱਧ ਵਧਾਉਂਦੀ ਆ।
ਹਾਂਜੀ।
ਲਓ ਵੀ ਦੋਸਤੋ, ਕਰੀ ਚੱਲੋ ਨਾਂ ਨੋਟ, ਕਾਪੀ ਪੈਨ ਚੱਕ ਲਓ।
ਇਹ ਕੜੂ ਦਾ ਸੱਖ ਹੁੰਦਾ ਜੀ, ਜਿਹੜਾ ਮਿੱਟੀ ਖਾਂਦੇ, ਬਾਲ ਖਾਂਦੇ, ਪੂੰਛ ਦੇ ਬਾਲ ਖਾਂਦੇ, ਪਿਸ਼ਾਬ ਪੀਂਦੇ ਪਸ਼ੂ।
ਠੀਕ ਆ ਬਾਈ।
ਗੰਦ ਚੱਟਦੇ ਨੇ। ਇਹ ਕੜੂ ਕਾਲੀ ਜੀਰੀ ਹੁੰਦੀ ਜੀ।
ਠੀਕ ਆ ਬਾਈ।
ਇਹ ਜੇਰਬਾਦ ਤੋਂ ਹੁੰਦੀ ਜੀ। ਇਹ ਮਾਲ ਕੰਗਣੀ ਦਾ ਫੁੱਲ ਹੈ, ਜਿਹੜਾ ਥਣਾਂ 'ਚ ਲਹੂ ਖੂਨ ਆਵੇ, ਛਿੱਚੜ ਆਵੇ, ਛਿੱਡੀ ਆਵੇ।
ਠੀਕ ਆ ਬਾਈ।
ਆਹ ਅੰਬਾ ਹਲਦੀ ਹੁੰਦੀ ਜੀ। ਇਹ ਇਨਫੈਕਸ਼ਨ ਵਾਸਤੇ ਹੁੰਦੀ।
ਆਹ ਕੀ ਆ ਪੱਥਰ ਜੇ ਬਾਈ?
ਇਹ ਕੌਂਚ ਦੇ ਬੀਜ ਹੁੰਦੇ ਜੀ, ਜਿਹੜਾ ਪਸ਼ੂ ਬੋਲਦਾ ਨਹੀਂ ਜੀ।
ਠੀਕ ਆ ਬਾਈ।
ਇਹ ਅਨਾਰ ਦਾ ਛਿਲਕਾ ਜੀ, ਜਿਹੜਾ ਪਸ਼ੂ ਦੇ ਮੋਕ ਲੱਗ ਜਾਂਦੀ ਜੀ। ਇਹ ਸੁਹਾਗਾ, ਸਮੁੰਦਰ ਜਾ, ਕਲਮੀ ਸ਼ੋਰਾ, ਜਿਹੜਾ ਪਸ਼ੂ ਭਾਰ ਪੈਂਦਾ, ਸਰੀਰ ਦਿਖਾਉਂਦਾ ਜੀ, ਉਸ ਵਾਸਤੇ ਹੁੰਦੇ ਨੇ।
ਠੀਕ ਆ ਬਾਈ।
ਇਹ ਸੌਂਫ ਹੁੰਦੇ ਜੀ, ਹਾਜ਼ਮੇ ਵਾਸਤੇ ਹੁੰਦੀ। ਕਾਲਾ ਲੂਣ ਹੈ, ਪਾਣੀ ਪੂਣੀ ਚੰਗਾ ਪੀ ਲੈਂਦਾ ਪਸ਼ੂ।
ਠੀਕ ਆ ਬਾਈ।
ਆਹ ਜੌਂ ਖਾਰ ਹੁੰਦਾ ਜੀ।
ਇਹ ਅਰਜਨ ਦਾ ਛਾਲ।
ਹਾਂਜੀ, ਹਾਂਜੀ, ਹਾਂਜੀ। ਇਹ ਫਟਕੜੀ ਹੁੰਦੀ ਜੀ।
ਠੀਕ ਹੈ।
ਮੂੰਹ 'ਚ ਪਾਣੀ ਆਣ ਲੱਗਦਾ। ਇਹ ਹੈਗਾ ਜੀ ਠੀਕਰੀ ਨਿਛਾਦਰ, ਜਿਹੜਾ ਥਣਾਂ ਤੇ ਗੰਢ ਹੋ ਜਾਂਦੀ ਜੀ। ਆਹ ਹੈਗੀ ਜੀ ਬਿਲਾਂ ਦੀ ਗੁੱਦ।
ਬਿਲ ਦੀ ਗੁੱਦ।
ਹਾਂਜੀ।
ਇਹ ਵੀ ਬਹੁਤ ਕਾਮਯਾਬ
ਹਾਂਜੀ, ਇਹ ਠੰਡੀ ਹੁੰਦੀ ਹੈ, ਮਿਹਦੇ ਨੂੰ ਸਹੀ ਰੱਖਦੀ ਹੈਗੀ। ਇਹ ਸੁੱਕਾ ਔਲਾ ਹੁੰਦਾ ਜੀ, ਭੂਖ ਵਧਾਵੇ, ਦਿਲ ਦਿਮਾਗ ਨੂੰ ਤਾਕਤ ਦੇਵੇ ਜੀ।
ਹਾਂ ਬਾਈ।
ਆਹ ਲੌਂਗਾਂ ਦੀ ਇਹ ਡੰਡੀ ਹੁੰਦੀ ਹੈ, ਅੱਖਾਂ 'ਚ, ਨਾਕ 'ਚ ਪਾਣੀ ਚੱਲਣੇ ਲੱਗਦਾ, ਜ਼ੁਕਾਮ ਜਿਹਾ ਲੱਗ ਜਾਂਦਾ ਪਸ਼ੂ ਨੂੰ। ਇਹ ਕੋੜ ਤੁੰਬੇ ਹੁੰਦੇ ਜੀ।
ਜਿਵੇਂ ਆਪਾਂ ਕਨਾਲ ਕਹਿ ਦਿੰਦੇ ਆ, ਜਾਂ ਘੋੜੀਆਂ ਨੂੰ ਹੋ ਜਾਂਦਾ।
ਹਾਂਜੀ, ਹਾਂਜੀ। ਇਹ ਕੋੜ ਤੁੰਬੇ ਹੁੰਦੇ ਜੀ, ਜਿਸ ਤਰ੍ਹਾਂ ਆਪਾਂ ਇਹ ਢਿੱਡ ਦੀ ਸਫਾਈ ਕਰਾਂਗੇ, ਬਾਇਬਾਦੀ ਨੂੰ ਖਤਮ ਕਰਾਂਗੇ।
ਹਾਂ ਬਾਈ।
ਆਹ ਪਨੀਰ ਡੋਡੀ ਹੁੰਦੀ ਜੀ, ਇਹ ਅਫਾਰੇ ਨੂੰ ਕੰਮ ਕਰਦੀ। ਆਹ ਗਲੋ ਹੁੰਦੀ ਜੀ, ਬੁਖਾਰ ਵਾਸਤੇ ਹੁੰਦੀ ਜੀ।
ਠੀਕ ਆ ਬਾਈ।
ਇਹ ਹੈਗਾ ਜੀ ਕੜੂ, ਜਿਹੜਾ ਪਸ਼ੂ ਲੰਗ ਕਰਕੇ ਤੁਰਦਾ ਹੈਗਾ ਜੀ, ਇਹ ਉਸਮੇਂ ਕੰਮ ਕਰੇ।
ਕੜੂ ਦੇਸੀ।
ਹਾਂਜੀ। ਇਹ ਕਾਲਾ ਬਾਂਸਾ, ਜਿਹੜਾ ਪਸ਼ੂ ਧਾਂਸਦਾ ਹੈਗਾ ਜੀ, ਖੰਘਦਾ ਹੈਗਾ।
ਠੀਕ ਆ।
ਇਹ ਸਰਨਾਏ ਦੇ ਪੱਤੇ ਹੋ ਗਏ ਜੀ, ਬੰਨ ਵਾਸਤੇ, ਕਬਜੀ ਨਹੀਂ ਰਹਿੰਦੀ ਹੈ।
ਠੀਕ ਆ ਬਾਈ।
ਇਹ ਬੇੜੇ ਹੁੰਦੇ, ਆਪਾਂ ਦਾਣਾ ਖੁਰਾਕ ਪੂਰੀ ਪਾਉਂਦੇ, ਪਸ਼ੂ ਦਾ ਸਰੀਰ ਨਹੀਂ ਬਣਦਾ, ਲੇਵਾ ਚੱਡਾ ਨਹੀਂ ਬਣਦਾ, ਇਹ ਉਸਮੇਂ ਕੰਮ ਕਰੇ ਜੀ।
ਇਹ ਤਾਂ ਆ ਗਈਆਂ ਬਾਈ ਜੜੀ ਬੂਟੀਆਂ।
ਹਾਂਜੀ, ਇਹ ਕੇਸੂ ਦੇ ਫੁੱਲ ਹੈ ਜੀ।
ਠੀਕ ਹੈ ਬਾਈ।
ਬੱਚੇਦਾਨੀ ਤੇ ਸੋਜ ਆ ਜਾ, ਚਰਬੀ ਆ ਜਾ, ਪਸ਼ੂ ਬਾਰ-ਬਾਰ ਰਿਪੀਟ ਹੋਵੇ। ਆਹ ਮਰੋੜ ਫੁੱਲੀ ਹੁੰਦੀ ਜੀ, ਮਰੋੜਾ ਲੱਗ ਜਾਂਦਾ, ਜ਼ੋਰ ਮਾਰਦਾ ਪਸ਼ੂ।
ਲੱਗਿਆ ਹੋਇਆ ਮਸ਼ੀਨ ਹੈ ਨਾ?
ਚੱਕੀ ਆਪਣੇ ਕੋਲ ਹੈਗੀ ਜੀ, ਪੀਹ ਕੇ ਤੁਰਤ ਦਿੰਦੇ ਨੇ।
ਠੀਕ ਹੈ। ਤੇ ਬਾਈ ਹੁਣ ਮੈਨੂੰ ਇੱਕ ਗੱਲ ਦੱਸ, ਇੱਕ ਦੋ ਤਾਂ ਬਾਈ ਬਣ ਕੇ ਨਾ ਪਰਮਾਨੈਂਟਲੀ ਇਹੋ ਜਿਹੇ ਨੁਸਖੇ ਆਪਣੇ ਦੋਸਤਾਂ ਨੂੰ ਦੱਸ ਕੇ ਜਾ ਵੀ ਜਿਹੜੇ ਬੰਦੇ ਘਰੇ ਬੈਠੇ ਦੇ ਸਕਣ।
ਬਾਈ ਜੀ, ਜਿਹੜਾ ਪਸ਼ੂ ਬਾਰ-ਬਾਰ ਰਿਪੀਟ ਹੁੰਦਾ, ਉਹ ਬੰਦਾ ਅੱਧਾ ਕਿਲੋ ਫਟਕੜੀ ਲਵੇ, ਤਵੇ ਤੇ ਖੀਲ ਕਰਨ।
ਅੱਛਾ ਬਾਈ।
ਅੱਧਾ ਕਿਲੋ ਲਵੇ ਅੰਬਾ ਹਲਦੀ। ਅੱਧਾ ਕਿਲੋ ਲਵੇ ਮੱਖਣੀ।
ਅੱਛਾ ਬਾਈ।
ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ 50-50 ਗ੍ਰਾਮ ਡੇਲੀ 10 ਦਿਨ ਦੇਣੀ, ਟੀਕਾ ਧਰਾਣ ਤੋਂ ਪਹਿਲੇ।
ਠੀਕ ਆ ਬਾਈ।
ਗਾਰੰਟੀ ਸ਼ੁਦਾ, ਉਹਦੇ ਬਾਅਦ ਟੀਕਾ ਧਰਾਣ, 100 ਕੇ 100% ਪਸ਼ੂ ਠਹਿਰੂਗਾ।
ਠੀਕ ਆ ਬਾਈ।
ਜਿਸ ਦਿਨ ਟੀਕਾ ਧਰਾਣਾ ਹੈਗਾ, 100 ਗ੍ਰਾਮ ਫਟਕੜੀ ਦਾ ਪਾਣੀ ਉਬਾਲ ਕੇ ਠੰਡਾ ਕਰਕੇ ਪਿਲਾ ਦੇਣ। 100 ਕੇ 100% ਪਸ਼ੂ ਠਹਿਰੇਗਾ।
ਠੀਕ ਆ ਬਾਈ।
ਜਿਹੜੇ ਪਸ਼ੂ ਦੇ ਭਾਰ ਪੈਣ ਲੱਗਦਾ ਜੀ, ਲੱਖਾਂ ਰੁਪਏ ਦਾ ਪਸ਼ੂ ਅੱਧੇ ਮੁੱਲ 'ਚ ਰਹਿ ਜਾਂਦਾ ਜੀ।
ਸਹੀ ਗੱਲ ਆ ਬਾਈ, ਭਾਰ ਜਾਨਵਰ ਨੂੰ ਮਤਲਬ ਰੇਹ ਕਰ ਦਿੰਦਾ ਜਮਾਂ ਬਾਈ।
ਕਰ ਦਿੰਦਾ ਜੀ। ਤੇ ਉਸ ਬੰਦੇ ਨੇ ਕੀ ਕਰਨਾ ਹੈਗਾ, 200 ਗ੍ਰਾਮ ਲਾਜਵੰਤੀ ਲੈਣੀ ਹੈਗੀ, 200 ਗ੍ਰਾਮ ਕਮਰਕਸ ਲੈਣੀ ਹੈਗੀ, 200 ਗ੍ਰਾਮ ਲੈਣੀ ਹੈਗੀ ਚਿਕਨੀ ਸੁਪਾਰੀ, 200 ਗ੍ਰਾਮ ਲੈਣਾ ਸੁਹਾਗਾ, 400 ਗ੍ਰਾਮ ਲੈਣੀ ਸੱਤਿਆਨਾਸੀ ਦੇ ਬੀ।
ਠੀਕ ਆ ਬਾਈ।
ਇਹ ਪੰਚੋਂ ਚੀਜ਼ਾਂ ਦੀ ਚਾਰ ਖੁਰਾਕਾਂ ਬਣਾਣੀ ਪੀਹ ਕੇ। ਦੇਸੀ ਘੇ 'ਚ ਦੇਣੀ, ਜਿੰਨੀ ਦਵਾਈ ਉਨਾ ਹੀ ਘੇ।
ਠੀਕ ਆ ਬਾਈ, ਜੇ ਮੰਨ ਲਾ ਪਾਈਆ ਦਵਾਈ ਹੋਗੀ ਤਾਂ ਪਾਗਾ ਘਿਓ।
ਹਾਂ, ਪਾਈਆ ਘਿਓ ਦੇ ਦੇਣੀ, ਪਹਿਲੀ ਖੁਰਾਕ ਤੇ ਸਰੀਰ ਰੁਕ ਜੂਗਾ।
ਠੀਕ ਹੈ ਬਾਈ।
ਦੇਣੀ ਚੱਲ ਰਹੀ ਹੈ, ਦੇਣੀ ਉਦੋਂ ਹੀ ਹੈ, ਅਗਰ ਸਰੀਰ ਦੀ ਸ਼ਿਕਾਇਤ ਹੈ ਤਾਂ ਦੇਣੀ, ਨਹੀਂ ਤਾਂ ਉਦਾਂ ਨਹੀਂ ਦੇਣੀ। ਸ਼ੱਕ ਮੈਂ ਕਿ ਪਿਛਲੇ ਸੂਏ ਦਿਖਾਇਆ ਤਾਂ ਐਤਕੀ ਵੀ ਦਿਖਾ ਦੂੰ, ਪਹਿਲੇ ਹੀ ਦੇ ਦੋ।
ਊਂ ਅੰਦਾਜ਼ੇ ਨਾਲ ਨਹੀਂ ਦੇਣੀ।
ਅੰਦਾਜ਼ੇ ਨਾਲ ਨਹੀਂ ਦੇਣੀ।
ਵੀ ਜੇ ਦਿਖਾਉਂਦੀ ਆ ਭਾਰ ਮੱਝ, ਫੇਰ ਦੇਣੀ ਆ।
ਫੇਰ ਦੇਣੀ ਹੈਗੀ।
ਹਾਂ।
ਅੱਛਾ ਜੀ, 100 ਕੇ 100% ਪਸ਼ੂ ਦਾ ਭਾਰ ਰੋਕੂਗਾ। ਅੱਛਾ, ਬਾਕੀ ਆਪਣਾ ਨੰਬਰ ਦੇ ਦੇਣਗੇ, ਜਿਸ ਬੰਦੇ ਨੇ ਕੋਈ ਹੋਰ ਗੱਲਬਾਤ ਪੁੱਛਣੀ ਆਪਾਂ।
ਬਾਈ ਕਹਿੰਦਾ ਵੀ ਜਿਹੜੇ ਤੁਸੀਂ ਘਰੇ ਇਲਾਜ ਕਰ ਸਕਦੇ ਹੋ ਨੁਸਖੇ, ਉਹ ਆਪਾਂ ਦੱਸ ਦਿੰਨੇ ਆ ਫ੍ਰੀ 'ਚ।
ਫ੍ਰੀ 'ਚ।
ਪੈਸਾ ਨਹੀਂ, ਕੋਈ ਕੁਛ ਨਹੀਂ।
ਹਾਂਜੀ, ਹਾਂਜੀ।
ਹਨਾ? ਤੇ ਹੁਣ ਬਾਈ ਚੱਲ ਇਹ ਤਾਂ ਹੋ ਗਏ ਹਨਾ, ਵੀ ਕੋਈ ਹੋਰ ਭਰਾ ਨੂੰ ਕਿਸੇ ਨੂੰ ਪ੍ਰੋਬਲਮ ਆ, ਉਹ ਪੁੱਛ ਲੂਗਾ ਫੋਨ ਤੇ।
ਹਾਂਜੀ।
ਹੁਣ ਮੈਨੂੰ ਤੂੰ ਦੱਸ ਵੀ ਬਾਈ ਤੇਰੇ ਕੋਲੇ ਸਪੈਸ਼ਲ ਕੀ ਆ ਟ੍ਰੀਟਮੈਂਟ?
ਇਹ ਸਾਡੇ ਕੋਲੇ ਹੁੰਦੇ ਨੇ ਮਸਾਲੇ। ਇਹ ਚੀਜ਼ ਪਾਣਗੇ ਤਾਂ ਗਾਰੰਟੀ ਹੈ ਡਾਕਟਰ ਕਿ ਹਾਜ਼ਮਾ ਸਹੀ ਰਹਿਣਗਾ ਪਸ਼ੂ ਦਾ।
ਹਸਨ ਬਾਈ, ਮੈਨੂੰ ਇੱਕ ਗੱਲ ਦੱਸ, ਮੇਰੇ ਬੇਲੀ ਕੋਲੇ ਆ ਘੋੜੀ, ਨਵੀਂ ਨਵੀਂ ਮੁੰਡੇ ਨੇ ਲਈ ਵਾਲੇ, ਨਵਾਂ ਨਵਾਂ ਸ਼ੌਂਕ ਆ।
ਹਾਂਜੀ, ਹਾਂਜੀ।
ਭਾਈ ਪੋਟਾਂ ਬੜੀਆਂ ਬਣ ਗਈਆਂ, ਬਾਹਲਾ ਰੋਈ ਜਾਂਦਾ ਯਾਰ।
ਮੇਰੀ ਗੱਲ ਸੁਣੋ ਜੀ, ਘੋੜੀ ਦਾ।
ਹਾਂ।
ਇਹ ਜਿਹੜਾ ਆਪਾਂ ਘੋੜੀਆਂ ਦੇ ਮਸਾਲੇ ਦਿੰਦੇ ਨੇ ਤਿਆਰ ਕਰਕੇ, ਘੋੜੀਆਂ ਦੀ ਪੋਟਾਂ ਦੀ ਦਵਾਈ ਤਾਂ ਬਣਦੀ ਵੱਖਰੀ, ਜਿਹੜੇ ਗੋਡਿਆਂ 'ਚ ਪਾਣੀ ਐਡਾ ਵੀ ਭਰ ਗਿਆ ਹੋਣੀ, ਗਾਰੰਟੀ ਹੈ ਸਾਡੀ ਕਿ ਬਿਲਕੁਲ ਪੋਟਾਂ ਠੀਕ ਹੋਣਗੀਆਂ।
ਬਾਈ, ਐਡੀਆਂ ਐਡੀਆਂ ਮੋਟੀਆਂ ਹੋਈਆਂ ਪਈਆਂ।
ਜਿੰਨੀਆਂ ਮਰਜ਼ੀ ਆਏ ਹੋਣ ਜੀ, ਆਪਣੀ ਗਾਰੰਟੀ ਹੈਗੀ। ਮੈਂ ਇਹ ਕਰਾਂ ਆਪਾਂ ਨਾ ਵਟਾ ਤੇ ਆਪਣਾ ਡਬਲ ਪੈਸੇ ਦੇਣਗੇ ਅਗਰ ਨਾ ਠੀਕ ਹੋਣ, ਆਪਣੀ ਇੰਨੀ ਗਾਰੰਟੀ ਹੈ।
ਕਿੰਨੇ ਟਾਈਮ 'ਚ ਬਾਈ ਸੈੱਟ ਹੋ ਜੂ, ਮੂਡ ਪੈ ਜੂ?
ਦੇਖੋ ਜੀ, ਉਹ ਪਾਣੀ ਦੇ ਉੱਤੇ ਹਿਸਾਬ ਹੁੰਦਾ ਜੀ। ਕਈ ਪਸ਼ੂਆਂ ਦਾ ਪਾਣੀ ਹੁੰਦਾ ਥੋੜਾ, ਕਈ ਦਾ ਹੋ ਜਾਂਦਾ ਜ਼ਿਆਦਾ, ਕਈ ਦਾ ਮਹੀਨੇ ਤੋਂ ਲੈ ਕੇ 3 ਮਹੀਨੇ ਤੱਕ ਦਾ ਟ੍ਰੀਟਮੈਂਟ ਹੈ।
ਠੀਕ ਹੈ ਬਾਈ।
ਕਈ ਦਾ ਮਹੀਨੇ ਤੇ ਵੀ ਠੀਕ ਹੋ ਜਾਂਦਾ, ਕਈ ਦਾ 2 ਤੇ ਹੋ ਜਾਂਦਾ, ਕਈ ਦਾ ਲਾਸਟ 3 ਮਹੀਨੇ ਹੈ ਜੀ।
ਇੱਕ ਬਾਈ ਜੇ ਜਾਨਵਰ ਮੰਨ ਕੇ ਚੱਲ ਰਹਿੰਦਾ ਨਾ ਹੋਵੇ, ਅੱਜ ਕੱਲ੍ਹ ਬੜੀ ਪ੍ਰੋਬਲਮ ਆ।
ਮੈਂ ਦੱਸੀ ਦੋ, ਫਟਕੜੀ ਲੈ ਲੈਣ।
ਹਾਂ, ਇਹਦਾ ਹੋ ਗਿਆ ਆਪਣਾ ਫਟਕੜੀ ਵਾਲਾ। ਨਹੀਂ, ਘੋੜੀ ਚ ਕਹਿ।
ਘੋੜੀ ਨੂੰ ਵੀ ਦੇ ਸਕਦੇ ਨੇ ਇਹ, ਗਾਏ ਨੂੰ ਵੀ, ਮੱਝ ਨੂੰ ਵੀ, ਘੋੜੀ ਨੂੰ।
ਆਲ ਰਾਊਂਡਰ।
ਹਾਂ, ਆਲ ਰਾਊਂਡਰ ਦਵਾਈ ਹੈ।
ਇਹ ਫਟਕੜੀ ਵਾਲੀ ਦਾ ਆਲ ਰਾਊਂਡਰ ਹੈ। ਇਹ ਤਾਂ ਬਾਈ ਨੇ ਬਾਈ, ਮੈਂ ਕਿਹਾ ਕਈ ਵਾਰੀ ਘੋੜੀਆਂ ਨੂੰ ਕਈ ਵਾਰੀ ਅੱਡ ਹੋਵੇ
ਇਹ ਮਸਾਲੇ ਪਾਣ ਘੋੜੀਆਂ ਨੂੰ ਤਾਂ ਨਾ ਤਾਂ ਪਸ਼ੂ ਨੂੰ ਠਹਿਰਨ ਦੀ ਪ੍ਰੋਬਲਮ ਆਣੀ, ਨਾ ਪੋਟਾ ਭਰਨ, ਨਾ ਕਛਰਾਲੀਆਂ ਭਰਨ, ਨਾ ਕਨਾਰ ਦੀ ਸ਼ਿਕਾਇਤ ਆਵੇ, ਨਾ ਅੱਖਾਂ 'ਚ ਗਿੱਧ ਆਵੇ, ਨਾ ਕਛਰਾਲੀ ਹੋਵੇ, ਜੈਸੇ ਬਗਲੀਆਂ ਨਿਕਲ ਜਾਂਦੀ, ਕਛਰਾਲੀ ਹੋ ਜਾਂਦੀ। ਘੋੜੀਆਂ ਦੇ ਫੁਲਾਵਟ ਲਾਵੇਗੀ, ਸ਼ਾਈਨਿੰਗ ਲਾਵੇਗਾ, ਗਰੋਥ ਲਾਵੇਗਾ, ਖਾਧਾ ਪੀਤਾ ਹਜਮ ਆਵੇਗਾ, ਘੋੜੀ ਦੇ ਲੀਦ ਦਾ, ਪਿਸ਼ਾਬ ਦਾ ਬੰਨ ਨਹੀਂ ਪੈਣਾਗਾ। ਇਹ ਮਸਾਲੇ ਜਿਹੜੇ ਹੈਗੇ ਬੜੀ ਕੰਮ ਦੀਆਂ ਚੀਜ਼ਾਂ ਵੀਰ ਜੀ।
ਦੀਆਂ ਚੀਜ਼ਾਂ ਨੇ। ਹੁਣ ਜਿਵੇਂ ਬਈ ਆਹ ਆਪਣਾ ਬਣਾਇਆ ਚਿੱਚੜਾਂ ਵਾਲਾ।
ਹਾਂਜੀ।
ਤੇ ਇਹ ਚਿੱਚੜਾਂ ਵਾਲਾ ਮਤਲਬ 3 ਦਿਨਾਂ 'ਚ ਚਿੱਚੜ ਸਾਰੇ
3 ਦਿਨਾਂ ਤੇ ਝੜ ਦੂੰਗਾ, ਆਪਣਾ ਆਪ ਹੀ ਮਰ ਮਰ ਕੇ ਥੱਲੇ ਡਿੱਗ ਜੂੰਗਾ।
ਠੀਕ ਆ ਬਈ।
ਹਾਂ।
ਇਹ ਮਤਲਬ ਚਿੱਚੜਾਂ ਤੋਂ ਵੀ ਮਸਾਲਾ ਆਪਾਂ ਇਹ ਬਣਵਾ ਕੇ ਦੇ ਸਕਦੇ।
ਇਹ ਪਸ਼ੂ ਦੇ ਇਹ ਮਸਾਲਾ ਜਿਹੜਾ ਹੈਗਾ ਘੋੜੀਆਂ ਨੂੰ ਵੱਖਰਾ ਬਣਦਾ, ਗਾਈਆਂ ਉਹ ਵੱਖਰਾ ਬਣਦਾ, ਘੋੜੀਆਂ ਦਾ ਜਿਹੜਾ ਬਣਦਾ ਉਹ ਵੱਖਰਾ ਬਣਦਾ।
ਘੋੜੀਆਂ ਦਾ ਮਤਲਬ ਸਿੰਗਲ ਡਾਈਜੈਸਟਰ ਸਿਸਟਮ ਆ, ਮਿਹਦਾ ਮੰਨ ਲਾ ਬਈ।
ਹਾਂ, ਬਿਲਕੁਲ ਜੀ, ਬਿਲਕੁਲ। ਘੋੜੀ ਨੂੰ 100 ਗ੍ਰਾਮ ਮਸਾਲਾ ਜਿਹੜਾ ਬੰਦਾ ਪਾਊਗਾ, ਉਸਕੀ ਘੋੜੀ ਜ਼ਿੰਦਗੀ 'ਚ ਬਿਮਾਰੀ ਨਹੀਂ ਹੋ ਸਕਦੀ। ਘੋੜੀ ਦੇ ਮਹਾਰਾਣਾ ਪ੍ਰਤਾਪ ਸਿੰਘ ਦੇ ਸਲੋਤਰੇ 'ਚ ਵੀ ਸਾਫ਼-ਸਾਫ਼ ਗੱਲ ਲਿਖੀ, ਮਸਾਲਾ ਤੇ ਛਿਕਾਲਾ ਘੋੜੀਆਂ ਨੂੰ ਜ਼ਰੂਰੀ ਚਾਹੀਦਾ।
ਜ਼ਰੂਰੀ ਚਾਹੀਦਾ।
ਠੀਕ ਹੈ ਜੀ,
ਮੇਰੇ ਕੋਲੇ ਬਾਈ ਸਲੋਤਰ ਪਿਆ ਬਾਈ, ਉਹਦੇ 'ਚ ਵੀ ਮੰਨ ਕੇ ਚੱਲ ਆਪਾਂ ਨੂੰ ਥੋੜ੍ਹੀ ਜਿਹੀ ਹਿੰਦੀ 'ਚ ਹੱਥ ਟਾਈਟ ਆ।
ਹਾਂਜੀ, ਹਾਂਜੀ।
ਕਈ ਚੀਜ਼ਾਂ ਦਾ ਉਹਦੇ 'ਚ ਪਤਾ ਨਹੀਂ ਲੱਗਦਾ, ਕਈ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਹਾਂਜੀ।
ਤੇ ਉਹ ਮਤਲਬ ਬੜੀਆਂ ਕਾਮਯਾਬ ਗੱਲਾਂ ਨੇ ਉਹਦੇ 'ਚ। ਹੁਣ ਇੱਕ ਮੈਂ ਪੜ੍ਹੀ ਬੰਦਿਆਂ ਵਾਸਤੇ ਸੀ ਉਹ ਬਾਈ, ਤੇ ਉਹ ਮੈਂ ਵੀਡੀਓ ਵੀ ਪਾਈ ਸੀ, ਉਹ ਬੜਾ ਘੈਂਟ ਉਹਦਾ ਰਿਸਪੌਂਸ ਮਿਲਿਆ ਚੀਜ਼ ਦਾ।
ਇਹ ਚੀਜ਼ਾਂ ਦੇਸੀ ਜਿਹੜੀ ਹੁੰਦੀ, ਥੋੜ੍ਹਾ ਲੰਬਾ ਪ੍ਰੋਸੀਜਰ ਹੁੰਦਾ, ਪਰ ਜੜ੍ਹੋਂ ਰੋਗ ਨੂੰ ਪੱਟ ਦਿੰਦੀ ਹੈ।
ਹਾਜ਼ਮੇ ਵਾਸਤੇ ਵੀ ਦਿੰਦੇ?
ਹਾਜ਼ਮੇ ਵਾਸਤੇ, ਦਰਦ ਵਾਸਤੇ, ਬੰਨ ਵਾਸਤੇ, ਰੇਸ਼ਾ ਹੋ ਜਾ, ਪੋਟਾ ਭਰ ਜਾ, ਸਰਾ ਹੋ ਜਾ, ਬੁੱਲਾ ਮਰ ਜਾ, ਅੱਖਾਂ 'ਚ ਗਿੱਧ ਆਂਦੀ ਹੋ, ਤੇ ਘੋੜੀਆਂ ਦੀ ਗਰੋਥ ਨਾ ਹੁੰਦੀ ਹੋ, ਫੁਲਾਵਟ ਨਾ ਹੁੰਦੀ ਹੋ, ਸ਼ਾਈਨਿੰਗ ਨਾ ਆਂਦੀ ਹੋ, ਸਾਰਾ ਕੁਝ ਵਾਸਤੇ ਕੰਮ ਕਰਦਾ।
ਤੇ ਬਾਈ ਹੁਣ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਭਰਾ ਸੰਪਰਕ ਕਿਵੇਂ ਕਰਨ ਆਪਣੇ ਤੇ ਕਿਹੜੀ ਜਗ੍ਹਾ ਤੋਂ ਆ?
ਅਸੀਂ ਉੱਦਾਂ ਤਾਂ ਮਲੇਰਕੋਟਲੇ, ਸਾਡੀ ਰੇਸ ਨੂੰ ਹੋ ਗਏ 20-22 ਸਾਲ।
ਅੱਛਾ ਬਾਈ।
ਪਿੱਛੇ ਜਿਹੜਾ ਜੱਦੀ ਪਿੰਡ ਹੈਗਾ ਸਾਡਾ, ਹੈਗਾ ਯੂਪੀ 'ਚ।
ਯੂਪੀ 'ਚ।
ਹਾਂਜੀ। ਤੇ ਸਾਡੇ ਨੰਬਰ 'ਤੇ ਬੰਦਾ ਕੰਟੈਕਟ ਕਰਦਾ, ਫੋਨ ਕਰਦਾ, ਆਪਾਂ ਉਹਦੇ ਘਰੇ ਵਗ ਜਾਂਦੇ। ਕਈ ਜਿਹੜੇ ਦੂਰ ਹੈਗੇ, ਮਹਾਰਾਸ਼ਟਰ ਹੈ, ਗੁਜਰਾਤ ਹੈ, ਰਾਜਸਥਾਨ ਹੈ, ਜਿੱਥੇ ਆਪਾਂ ਜਾ ਸਕਦੇ ਉੱਥੇ ਤਾਂ ਆਪਾਂ ਗੱਡੀ ਤੇ ਜਾ ਕੇ ਪੀ ਕੇ ਦੇ ਆਂਦੇ, ਨਹੀਂ ਤਾਂ ਕੋਰੀਅਰ ਕਰ ਦਿੰਦੇ ਆ।
ਨਹੀਂ, ਕੋਰੀਅਰ ਵੀ ਕਰ ਦਿੰਦੇ ਹੋ?
ਹਾਂਜੀ, ਹਾਂਜੀ।
ਵੀ ਉਹ ਤਸੱਲੀ ਬਖਸ਼ ਕੰਮ ਆ।
ਤਸੱਲੀ ਬਖਸ਼ ਕੰਮ ਹੈਗਾ ਆਪਣਾ, ਕੋਈ ਫਰਾਡ ਦਾ ਕੰਮ ਨਹੀਂ ਹੈਗਾ।
ਆ ਬਾਕੀ ਮਸਾਲੇ ਦੇਖ ਸਕਦੇ ਹੋ, ਪੱਕੀ ਚੱਕੀ ਲੱਗੀ ਆ ਗੱਡੀ ਤੇ ਦੋਸਤੋ, ਚੰਗੀ ਬਲੈਰੋ ਪਿਕਅਪ ਗੱਡੀ ਆ, ਨਵੇਂ ਟਾਇਰ ਆ, ਬਸ ਜਿੱਧਰ ਨੂੰ ਮੂੰਹ ਹੋ ਜਾਂਦਾ ਉਧਰ ਨੂੰ ਮਤਲਬ ਚੱਕ ਦਿੰਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਤੇ ਆਹ ਬਾਈ ਆਪਣੇ ਗਵਾਂਢੀ ਵੀ ਗੱਲਾਂ ਸੁਣ ਕੇ ਆ ਗਏ ਸਾਰੇ।
ਹਾਂਜੀ।
ਤੁਹਾਡੇ।